ਮਹਿੰਦਰ ਭਗਤ ਜਿੰਦਾਬਾਦ! ਮਹਿੰਦਰ ਭਗਤ ਜਿੰਦਾਬਾਦ!
ਧੰਨਵਾਦ ਮਹਿੰਤ ਸਾਹਿਬ।
ਆਮ ਆਦਮੀ ਪਾਰਟੀ ਜਿੰਦਾਬਾਦ! ਮਹਿੰਦਰ ਭਗਤ ਜੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਨਮਸਕਾਰ, ਨਮਸਕਾਰ ਸਾਹਿਬ, ਨਮਸਕਾਰ।
ਇਹ ਆਪਣੇ ਭਾਈ ਸਾਹਿਬ ਬਾਹਰੋਂ ਆਉਂਦੇ ਆ, ਅਮਰੀਕਾ ਤੋਂ।
ਆਓ ਜੀ।
ਦੋ ਵਾਰੀ ਗੱਲ।
ਮਹੱਲੇਦਾਰੀ ਤੇ ਹੈਗੀ ਨਾ? ਹਾਂ, ਹਾਂ। ਫਿਰ ਮਹੱਲੇਦਾਰੀ ਕਰ ਮਿਲੋਗੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮਹਿੰਦਰ ਭਗਤ ਜੀ ਜਿੰਦਾਬਾਦ!
ਆ ਜਾ ਮੰਦਰ, ਆ ਜਾ।
ਕਿ ਸਾਰੀ ਸੰਗਤ ਵੱਲੋਂ ਭਗਤ ਜੀ ਨੂੰ ਐਡੀ ਸੀਟ ਮਿਲੀ ਹੈ, ਇਹਦੇ ਲਈ ਬਹੁਤ ਬਹੁਤ ਮੁਬਾਰਕ ਦਿੰਦਾ ਜੀ। ਸਾਰੇ ਰਾਜਪੂਤ ਨਗਰ ਵੱਲੋਂ, ਸਾਰੇ ਜਲੰਧਰ ਵੱਲੋਂ, ਸਾਰੇ ਮਾਡਲ ਹਾਊਸ ਵੱਲੋਂ ਤੇ ਨੌਜਵਾਨ ਜਾਗਰਣ ਸਭਾ ਵੱਲੋਂ ਭਗਤ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਸੀਟ ਮਿਲਣ ਉੱਪਰ। ਜ਼ਿਆਦਾ ਨਾ ਸਮੇਂ ਲੈਂਦਾ ਹੋਇਆ, ਮੈਂ ਭਗਤ ਜੀ ਆਪਣੇ ਮੁੱਦੇ ਉੱਪਰ ਆਵਾਂਗਾ। 25 ਸਾਲ ਤੋਂ, 30 ਸਾਲ ਤੋਂ ਲਾ ਲਓ, ਸਾਡਾ ਬੜਾ ਵੱਡਾ ਮੁੱਦਾ ਚੱਲ ਰਿਹਾ ਹੈ ਰਾਜਪੂਤ ਨਗਰ 'ਚ। ਸੀਵਰ ਜਿਹੜੇ ਹੈਗੇ ਆ 20 ਕੁ ਫੁੱਟ, 15 ਤੋਂ 20 ਫੁੱਟ ਥੱਲੇ ਗਹਿਰੇ। ਸੜਕਾਂ ਬਣੀ ਜਾਂਦੀਆਂ, ਲੋਕਾਂ ਦੇ ਮਕਾਨ ਨੀਵੇਂ ਹੋਈ ਜਾਂਦੇ। ਕਿਸੇ ਕੋਲ ਮਕਾਨ ਬਣਾਉਣ ਵਾਸਤੇ ਪੈਸਾ ਹੈਗਾ ਕਿ ਨਹੀਂ ਹੈਗਾ, ਇਹ ਗੱਲਾਂ ਤੇ ਭਗਤ ਜੀ ਬਾਅਦ ਦੀਆਂ ਰਹਿ ਗਈਆਂ। ਪਰ ਮਜਬੂਰੀ 'ਚ ਕਰਜ਼ਾ ਚੱਕ ਕੇ ਉਹਨੂੰ ਕਿਸੇ ਤਰੀਕੇ ਮਕਾਨ ਬਣਾਉਣਾ ਪੈਂਦਾ ਹੈ, ਕਿਉਂਕਿ ਉਹਨਾਂ ਦੇ ਘਰਾਂ 'ਚ ਪਾਣੀ ਆ ਜਾਂਦਾ। ਸੜਕ ਬਣਦੀ ਹੈ, 4 ਫੁੱਟ ਉੱਚੀ ਹੋ ਜਾਂਦੀ ਹੈ, ਕਦੀ 3 ਫੁੱਟ ਉੱਚੀ ਹੈ, ਕਦੀ 5 ਫੁੱਟ ਉੱਚੀ ਹੈ। ਜਦੋਂ ਵੀ ਸੜਕ ਬਣਦੀ ਹੈਗੀ ਹੈ, ਪੁਰਾਣੇ ਜ਼ਮਾਨੇ ਦੀ ਗੱਲ ਕਰ ਰਿਹਾ, ਜਦੋਂ ਵੀ ਸੜਕਾਂ ਬਣਦੀਆਂ ਸੀਗੀਆਂ, ਉਹ ਇੰਨੀ ਉੱਚੀਆਂ ਹੋ ਜਾਂਦੀਆਂ ਸੀਗੀਆਂ ਤੇ ਰਾਜਪੂਤ ਨਗਰ ਨੂੰ ਮਾਡਲ ਹਾਊਸ ਦਾ ਸਭ ਨਾਲੋਂ ਪਿਛੜਿਆ ਹੋਇਆ ਏਰੀਆ ਮੰਨਿਆ ਜਾਂਦਾ, ਭਾਵੇਂ ਮੈਂ ਵੀ ਰਾਜਪੂਤ ਨਗਰ 'ਚ ਰਹਿਣਾ। ਤੁਸੀਂ ਪੂਰੇ ਮਾਡਲ ਹਾਊਸ ਦੀ ਇੱਕ ਕਲੈਰਿਟੀ ਦੇਖ ਲਓ ਤੇ ਇਕੱਲੇ ਰਾਜਪੂਤ ਨਗਰ ਦੀ ਦੇਖੋ, ਕਿਸੇ ਕੌਂਸਲਰ ਨੇ ਅੱਜ ਤੱਕ ਨਹੀਂ ਦੇਖਿਆ, ਕਿਸੇ ਐਮਐਲਏ ਨੇ ਦੇਖਿਆ, ਕਿਸੇ ਐਮਪੀ ਨੇ ਨਹੀਂ ਦੇਖਿਆ। ਭਗਤ ਜੀ, ਸਾਨੂੰ ਤੁਹਾਡੇ ਕੋਲ ਐਤਕੀ ਆਸ ਬਹੁਤ ਹੈ। ਸਾਰਿਆਂ ਵਿਚਕਾਰ ਕਹਿ ਰਹੇ ਆਪਾਂ ਤੁਹਾਨੂੰ, ਡੰਕੇ ਦੀ ਚੋਟ ਤੇ ਕਹਿੰਦੇ ਪਏ ਤੁਹਾਨੂੰ, ਸਾਨੂੰ ਤੁਹਾਡੇ ਤੋਂ ਐਤਕੀ ਆਸ ਬਹੁਤ ਹੈ। ਤੇ ਸਾਡਾ ਸਾਰੇ ਮਹੱਲੇ ਦਾ ਸਹਿਯੋਗ ਤੁਹਾਡੇ ਨਾਲ ਹੈਗਾ ਜੇ, ਤੇ ਸਾਨੂੰ ਤੁਹਾਡੇ ਤੇ ਆਸ ਹੈਗੀ ਏ। ਇੱਕ ਇੱਕ ਘਰ ਜਾ ਕੇ ਅਸੀਂ ਕੁੰਡੇ ਖੜਕਾਣੇ ਆ, ਅਸੀਂ ਮਿਹਨਤ ਕਰਾਂਗੇ। ਤੁਹਾਨੂੰ ਉੱਪਰ ਤੱਕ ਲਿਜਾਣ ਦੀ ਆਪਾਂ ਪੂਰੀ ਮਿਹਨਤ ਕਰਨੀ ਹੈ ਤੇ ਸਾਰੀ ਪਾਰਟੀ ਦੇ ਵਰਕਰਾਂ ਨੂੰ ਕਰਨੀ ਵੀ ਪੈਣੀ ਹੈ ਮਿਹਨਤ। ਸਾਰੀ ਪਾਰਟੀ ਦੇ ਵਰਕਰਾਂ ਨੂੰ ਇਹ ਮਿਹਨਤ ਕਰਨੀ ਵੀ ਪੈਣੀ ਹੈ। ਤੇ ਮੈਂ ਤੁਹਾਨੂੰ ਦੱਸਣ ਲੱਗਾ ਕਿ ਨੌਜਵਾਨ ਜਾਗਰਣ ਸਭਾ ਤੁਹਾਡੇ ਵਾਸਤੇ ਐਕਸਟਰਾ ਮਦਦ ਕਰੇਗੀ, ਐਕਸਟਰਾ ਮਦਦ ਕਰੇਗੀ। ਤੁਸੀਂ ਜਿਸ ਟਾਈਮ ਸਾਡੀ ਪਾਰਟੀ ਵਿੱਚੋਂ, ਸਭਾ ਵਿੱਚੋਂ ਕਿਸੇ ਦੀ ਆਵਾਜ਼ ਮਾਰੋਗੇ, ਆਪਾਂ ਤੁਹਾਡੇ ਪਿੱਠ ਨਾਲ ਪਿੱਠ, ਮੋਢੇ ਨਾਲ ਮੋਢਾ ਲਗਾ ਖੜੇ ਹੋਵਾਂਗੇ। ਜ਼ਿਆਦਾ ਨਾ ਗੱਲ ਕਰਦਾ ਹੋਇਆ, ਮੈਂ ਸਾਡੇ ਇੱਥੇ ਪ੍ਰਧਾਨ ਜੀ ਵੀ ਬੈਠੇ ਹੋਏ ਹੈਗੇ ਆ, ਗੋਗਨਾ ਜੀ, ਸਾਡੇ ਰੋਮੀ ਭਾਈ ਵੀ ਆਏ ਹੋਏ ਹੈਗੇ ਆ। ਮੈਂ ਕਹਾਂਗਾ ਰੋਮੀ ਭਾਈ ਨੂੰ 2 ਮਿੰਟ ਲਈ, ਸ਼ਿਬੂ ਭਾਈ ਵੀ ਆਏ ਹੋਏ ਹੈਗੇ ਆ, ਮੈਂ ਕਹਾਂਗਾ 2 ਮਿੰਟ ਰੋਮੀ ਭਾਈ ਜੀ, ਥੋੜਾ ਜਿਹਾ 2 ਮਿੰਟ ਤੁਸੀਂ ਵੀ ਥੋੜਾ ਜਿਹਾ। ਮੈਂ ਕਹਾਂ
ਵਧਾਈਆਂ ਦੇਣਾ ਚਾਹੁੰਦਾ ਹਾਂ ਕਿ ਇਹਨਾਂ ਨੂੰ ਜਿਹੜੀ ਟਿਕਟ ਮਿਲੀ ਆ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਤੇ ਮੇਰੇ ਸਾਰੇ ਰਾਜਪੂਤ ਨਗਰ ਨਿਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਹਾਂ, ਨਹੀਂ ਨਹੀਂ, ਜਿੱਤਣਗੇ, ਇਹ ਕਿਹੜੀ ਗੱਲ ਹੈ, ਐਸੀ ਕੋਈ ਗੱਲ ਨਹੀਂ। ਹਾਂਜੀ ਹਾਂਜੀ। ਤੇ ਮੈਂ ਤਾਂ ਵੈਸੇ ਮਾਈਕ ਤੇ ਬਹੁਤ ਘੱਟ ਬੋਲਦਾ ਜੀ, ਇਹ ਤਾਂ ਪਤਾ ਨਹੀਂ ਅੱਜ ਕਿੱਦਾਂ ਬਾਬਾ ਜੀ ਦੀ ਮਿਹਰ ਹੋਈ ਹੈ। ਤੇ ਹਾਂ।
ਬਾਬਾ ਜੀ ਬੋਲ ਰਹੇ ਤੁਹਾਡੇ ਵਿੱਚੋਂ।
ਹਾਂਜੀ ਹਾਂਜੀ, ਲੋੜ ਹੈ ਜੀ, ਸਹੀ ਗੱਲ।
ਬੁਰਾਈ ਦੀ ਅੱਛਾਈ ਦੀ ਲੜਾਈ ਜਿਹੜੀ ਹੈ।
ਅਸੀਂ ਭਗਤ ਜੀ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਮੈਂ 65 ਸਾਲ ਤੋਂ ਮੈਂ ਇੱਥੇ ਰਹਿ ਰਿਹਾ ਹਾਂ। ਉਦੋਂ ਕੋਈ ਵੀ ਇੱਥੇ ਕੋਈ ਹੈ ਨਹੀਂ ਸੀ ਕੋਈ, ਇੱਥੇ ਸਾਰੇ ਟੋਏ ਟਿੱਬੇ ਹੁੰਦੇ ਸੀ, ਟੋਏ ਟਿੱਬੇ ਹੁੰਦੇ ਸੀ। ਤੇ ਸਤੀ ਮੰਦਰ ਤੋਂ ਅਸੀਂ ਸਾਈਕਲ ਗੇੜਦੇ ਹੁੰਦੇ ਸੀਗੇ ਤੇ ਸਿੱਧਾ ਇੱਥੇ ਲਿਆ ਕੇ ਨੁੱਕਰ ਦੇ ਪੈਡਲ ਤੋਂ ਬਗੈਰ ਜਾਂਦੇ ਹੁੰਦੇ ਸੀਗੇ, ਇੰਨੇ ਡੂੰਘੇ ਹੁੰਦੇ ਸੀਗੇ। ਤੇ ਹੁਣ ਦੋ ਤਿੰਨ ਤਿੰਨ ਬੰਦੇ ਅਸੀਂ ਖੜੇ ਕਰ ਦਈਏ ਨਾ, ਤੇ ਇੰਨਾ ਡੂੰਘਾ ਸੀਵਰੇਜ ਸਾਡਾ ਥੱਲੇ ਗਿਆ ਹੋਇਆ ਆ। ਤੇ 65 ਸਾਲ ਦੇ ਵਿੱਚ ਮੈਂ ਇੱਕ ਵਾਰੀ ਨਹੀਂ ਦੇਖਿਆ ਕਿ ਇਹਨਾਂ ਨੇ ਕੋਈ ਨਵਾਂ ਸੀਵਰੇਜ ਪਾਇਆ ਹੋਵੇ। ਕੋਈ ਬੜੇ ਕੈਂਡੀਡੇਟ ਆਏ ਆ, ਐਮਪੀ ਆਏ ਆ, ਐਮਐਲਏ ਆਏ ਆ, ਇਹਨਾਂ ਨੇ ਇਸ ਕੰਮ ਪਾਸੇ ਨਹੀਂ ਧਿਆਨ ਦਿੱਤਾ। ਮੈਂ ਭਗਤ ਜੀ ਦੇ ਅੱਗੇ ਸਿਰਫ ਇੱਕ ਰਿਕੁਐਸਟ ਕਰਦਾ ਹਾਂ ਕਿ ਸਭ ਤੋਂ ਪਹਿਲਾਂ ਸਾਨੂੰ ਨਾ ਤਾਂ ਕੋਈ ਰੋਡ ਚਾਹੀਦੀ ਹੈ, ਨਾ ਸਾਨੂੰ ਕੋਈ ਹੋਰ ਕੁਝ ਚਾਹੀਦਾ। ਸਭ ਤੋਂ ਪਹਿਲਾਂ ਸਾਨੂੰ ਆਪਣੇ ਮੁਹੱਲੇ ਦੀ ਸੀਵਰੇਜ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਇਹ ਜ਼ਰੂਰਤ ਨੂੰ ਸਾਡੀ ਨੂੰ ਪੂਰੀ ਕਰਨ ਸਭ ਤੋਂ ਪਹਿਲ ਦੇ ਆਧਾਰ ਤੇ।
ਤੇ ਇਹਦੇ ਵਿੱਚ ਤੁਸੀਂ ਜਦੋਂ ਥੋੜੀ ਗਲੀ ਝਾਤੀ ਮਾਰ ਲਓ, ਸੀਵਰੇਜ ਸਾਰੇ ਓਵਰ ਹੋਏ ਹੋਏ ਆ, ਸਭ ਓਵਰ ਹੋਏ ਆ। ਬਾਕੀ ਮੈਂ ਬਹੁਤਾ ਬੋਲਣ ਨਾ ਹੋਇਆ ਤੇ ਮੈਂ ਇਹਨਾਂ ਦਾ, ਆਪਣੇ ਭਗਤ ਕੀਮਤੀ ਲਾਲ ਜੀ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਰਦਾ ਜੀ, ਉਹ ਵੀ ਸਾਡੇ ਵਿੱਚ ਸ਼ਾਮਿਲ।
ਅਵਤਾਰ ਵਿਰਦੀ ਜੀ ਅਤੇ ਹੋਰ ਵੀ ਦਰਜਾ ਬਦਰਜਾ ਜਿੰਨੇ ਵੀ ਇੱਥੇ ਸਾਰੀ ਸੰਗਤ ਜਿਹੜੀ ਬੈਠੀ ਹੈ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸੋ ਮੈਂ ਨਿਊ ਮਾਡਲ ਹਾਊਸ ਦਾ ਵਾਸੀ ਹਾਂ ਔਰ ਭੁਪਿੰਦਰ ਭਾਜੀ ਔਰ ਆਪਣੇ ਮਹਾਜਨ ਸਾਹਿਬ ਜੀ ਨੇ ਔਰ ਗੋਗਰਾ ਜੀ ਨੇ ਜਿੱਦਾਂ ਦੱਸਿਆ, ਭਗਤ ਜੀ ਇਹ ਬੜੇ ਹੀ ਮਤਲਬ ਸ਼ਰੀਫ ਲੋਕ ਨੇ ਔਰ ਆਪਣੇ ਕੰਮ ਨਾਲ ਕੰਮ ਰੱਖਣ ਵਾਲੇ ਜਿਹੜੇ ਲੋਕ ਨੇ। ਇਹ ਜਲਦੀ ਕਿਤੇ ਨਾ ਇਹ ਧਰਨਿਆਂ ਜਾਂਦੇ ਆ, ਨਾ ਇਹਨਾਂ 'ਚ ਕਦੇ ਜਲਦੀ ਗੁੱਸਾ ਆਉਂਦਾ ਹੈ। ਪਰ ਅੱਕ ਹਾਰ ਕੇ ਅੱਜ ਇਹਨਾਂ ਨੇ ਤੁਹਾਨੂੰ ਇੱਥੇ ਬੁਲਾਇਆ। ਉਸ ਦਿਨ ਵੀ ਇਹਨਾਂ ਨੇ ਸੜਕ ਦਾ ਜਿਹੜਾ ਵਿਰੋਧ ਕੀਤਾ, ਉਸ ਦੇ ਵਿੱਚ ਵੀ ਸਾਡੀ ਤੁਹਾਡੇ ਨਾਲ ਵੀ ਗੱਲਬਾਤ ਹੋਈ ਹੈ ਔਰ ਜ਼ਿਲ੍ਹਾ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਸੀ। ਤਾਂ ਇਹਨਾਂ ਨੇ ਸਾਨੂੰ ਇਹੀ ਕਿਹਾ, ਭਗਤ ਜੀ ਨੇ, ਭਗਤ ਜੀ ਨਾਲ ਜਦੋਂ ਫੋਨ ਤੇ ਗੱਲ ਹੋਈ ਵੀ ਜਿੱਦਾਂ ਉੱਥੇ ਦੇ ਲੋਕੀ ਚਾਹੁੰਦੇ ਨੇ, ਅਗਰ ਉਹ ਕਹਿੰਦੇ ਨੇ ਕਿ ਨਹੀਂ ਉੱਥੇ ਸੜਕ ਪੈਣੀ ਚਾਹੀਦੀ, ਤਾਂ ਲੋਕਾਂ ਦੀ ਜਿਹੜੀ ਮਰਜ਼ੀ ਹੈ ਉਸ ਮੁਤਾਬਕ ਅਸੀਂ ਜਿਹੜਾ ਕੰਮ ਕਰਨਾ। ਉਹਨਾਂ ਨੇ ਜਿਹੜੇ ਇੱਥੇ ਦੇ ਜੇਈ ਸੀ ਉਹਨਾਂ ਨੂੰ ਹੁਕਮ ਦਿੱਤੇ ਆ ਭਗਤ ਜੀ ਨੇ। ਔਰ ਜਿਹੜੇ ਕੰਮ ਜੇ ਮੈਂ ਸਮਝਦਾ, ਕਿਉਂਕਿ ਭਗਤ ਜੀ ਨੂੰ ਹਲਕਾ ਇੰਚਾਰਜ ਲੱਗੇ ਥੋੜਾ ਹੀ ਸਮਾਂ ਹੋਇਆ, ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਥੋੜਾ ਸਮਾਂ ਦੇਣਾ ਚਾਹੀਦਾ ਹੈ, ਕਿਉਂਕਿ ਤੁਸੀਂ ਬੜੇ ਭਲੀ ਭਾਂਤੀ ਜਾਣੂ ਹੋ ਕਿ ਇਸ ਤੋਂ ਪਹਿਲਾਂ ਭਗਤ ਚੁੰਨੀ ਲਾਲ ਜੀ ਕੈਬਨਿਟ ਮਿਨਿਸਟਰ, ਜਿਨ੍ਹਾਂ ਨੇ ਇਸ ਹਲਕੇ ਦੀ ਬਹੁਤ ਹੀ ਸੇਵਾ ਕੀਤੀ ਹੈ ਔਰ ਇਸ ਹਲਕੇ ਦੀ ਜਿਹੜੀ ਮੁਹਾਰ ਬਦਲੀ ਹੈ, ਤਾਂ ਉਹਨਾਂ ਨੇ ਜਿਹੜਾ ਆਪਣਾ ਹੱਥ ਜਿਹੜਾ ਮਹਿੰਦਰ ਭਗਤ ਜੀ ਤੇ ਰੱਖਿਆ ਹੈ ਕਿ ਇਹ ਸੇਵਾ ਜਿਹੜੀ ਹੈ ਤੁਸੀਂ ਹੁਣ ਇਲਾਕੇ ਦੀ ਕਰਨੀ ਹੈ। ਤਾਂ ਸਾਨੂੰ ਸਭ ਤੋਂ ਪਹਿਲਾਂ, ਕਿਉਂਕਿ ਕੋਡ ਲੱਗਾ, ਜਿਸ ਤਰ੍ਹਾਂ ਸ਼ਿਵਨਾਥ ਕਾਂਡਾ ਜੀ ਸਾਡੇ ਚਾਚਾ ਜੀ ਨੇ ਦੱਸਿਆ ਕਿ ਕੋਡ ਲੱਗਿਆ, ਹਲੇ ਅਸੀਂ ਉਹ ਕੰਮ ਨਹੀਂ ਕਰਵਾ ਸਕਦੇ, ਕੋਈ ਵੀ ਸਰਕਾਰੀ ਜਿਹੜਾ ਨਵਾਂ ਕੰਮ ਹੈ ਨਹੀਂ ਸ਼ੁਰੂ ਹੋ ਸਕਦਾ। ਤਾਂ ਕੋਡ ਲੱਗਣ ਤੋਂ ਬਾਅਦ ਮੈਂ ਸਮਝਦਾ ਭਗਤ ਜੀ ਤੁਹਾਨੂੰ ਆਪਣੇ ਆਪ ਹੀ ਦੱਸਣਗੇ ਕਿਸ ਤਰੀਕੇ ਉਹਨਾਂ ਨੇ ਕੰਮ ਕਰਵਾਉਣਾ ਹੈ। ਪਰ ਸਭ ਤੋਂ ਪਹਿਲਾਂ ਜਿਹੜਾ ਸਾਡਾ ਫਰਜ਼ ਹੈ ਕਿ ਅਸੀਂ ਭਗਤ ਜੀ ਨੂੰ ਜਿਹੜੀਆਂ ਵੋਟਾਂ ਪਾ ਕੇ ਉਹਨਾਂ ਨੂੰ ਇੱਥੋਂ ਜੇਤੂ ਬਣਾਈਏ, ਤਾਂ ਜੋ ਰਹਿੰਦੇ ਕੰਮ ਆ ਜਿਹੜੇ ਸਰਕਾਰ ਦੇ ਵਿੱਚ ਜਿਹੜੇ ਹੋ ਸਕਦੇ, ਕਿਉਂਕਿ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਭੋਲੇਨਾਥ ਜੀ ਦੇ ਮੰਦਿਰ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਉਹਦੇ ਨਾਲ ਸਾਡੇ ਬਹੁਤ ਹੀ ਪੁਰਾਣੇ ਸਾਥੀ ਮਹਾਜਨ ਜੀ, ਜਿਨ੍ਹਾਂ ਨੂੰ ਸਾਡਾ ਬਹੁਤ ਹੀ ਲੰਬੇ ਸਮੇਂ ਤੋਂ ਸਾਡਾ ਸੰਬੰਧ ਹੈ, ਉਹਦੇ ਨਾਲ ਮੇਰੇ ਵੀਰ ਵਿਰਦੀ ਜੀ, ਰੋਮੀ ਜੀ, ਮਠਾਰੂ ਜੀ, ਪੁਨੀਤ ਜੀ, ਸੁਦੇਸ਼ ਜੀ, ਮੀਕਾ ਜੀ, ਚਾਚਾ ਜੀ, ਮੇਰੇ ਵੀਰ ਸ਼ਿਵਨਾਥ ਲਾਹੌਰੀਆ ਜੀ ਔਰ ਸਾਡੇ ਚੇਅਰਮੈਨ ਮੇਰੇ ਵੀਰ ਕੀਮਤੀ ਲਾਲ ਜੀ ਔਰ NRI ਸਾਡੇ ਅਮਰੀਕਾ ਤੋਂ ਬਹੁਤ ਸਤਿਕਾਰਯੋਗ ਸਰਦਾਰ ਸੁੰਦਰ ਸਿੰਘ ਜੀ, ਸਤਿਕਾਰਯੋਗ ਮਾਤਾਓ ਭੈਣੋ, ਬਿੱਟੂ ਜੀ, ਇੱਥੇ ਬੜੇ ਲੰਬੇ ਸਮੇਂ ਬਾਅਦ ਮੈਨੂੰ ਆਉਣ ਦਾ ਮੌਕਾ ਮਿਲਿਆ ਹੈ, ਕਿਉਂਕਿ ਜਿਸ ਦਾ ਜ਼ਿੰਮੇਵਾਰੀ ਹੁੰਦੀ ਹੈ ਉਹਦਾ ਹੀ ਫਰਜ਼ ਬਣਦਾ ਕਿ ਆਪਣੀ ਜ਼ਿੰਮੇਵਾਰੀ ਨਿਭਾਉਣਾ। ਸੋ 5 ਸਾਲ ਪਿੱਛੇ ਕਾਂਗਰਸ ਦਾ ਰਾਜ ਰਿਹਾ, 2 ਸਾਲ ਆਮ ਆਦਮੀ ਪਾਰਟੀ ਦਾ ਇੱਥੇ ਰਾਜ ਰਹਿਣ ਦੇ ਕਾਰਨ ਅਸੀਂ ਜ਼ਿਆਦਾ ਨਹੀਂ ਆ ਸਕੇ। ਮੈਨੂੰ ਯਾਦ ਹੈ ਕਿ ਜੋ ਰਾਜਪੂਤ ਨਗਰ ਹੈ, ਇੱਥੇ ਭੱਲਾ ਜੀ ਵੀ ਇੱਥੇ ਰਹਿੰਦੇ ਨੇ, ਹੈ ਭੱਲਾ ਜੀ ਵੀ ਇੱਥੇ ਰਹਿੰਦੇ ਰਹੇ ਨੇ, ਅਸੀਂ ਉਹਨੂੰ ਮਿਲਦੇ ਰਹੇ। ਹੁਣ ਤਾਂ ਬੇਟੇ ਕਮਲ ਭੱਲਾ ਜੀ ਬੇਟਾ ਉਹਨਾਂ ਦਾ ਰਹਿ ਰਿਹਾ। ਔਰ ਜਦੋਂ ਅਸੀਂ ਆਉਂਦੇ ਸੀ ਨਾ, ਰੋਡ ਦੇ ਨਾਲੋਂ ਜਿਹੜਾ ਘਰ ਹੁੰਦਾ ਸੀ ਤਕਰੀਬਨ ਤਕਰੀਬਨ ਇੱਕ ਮੰਜ਼ਿਲ ਥੱਲੇ ਹੁੰਦਾ ਸੀ।
ਸਾਡੀ ਦਿਲੋਂ ਅਰਦਾਸ ਹੈ। ਔਰ ਇੱਕ ਮੈਂ ਆਪਣੀ ਦਿਲੋਂ ਅਰਦਾਸ ਇਹਨਾਂ ਵਾਸਤੇ, ਜਿੰਨੇ ਵੀ ਮੈਂ ਚਾਲੇ ਦਿੱਤੇ ਆ, ਉਹਨਾਂ ਚਾਲਿਆਂ ਵਿੱਚੋਂ ਇੱਕ ਚਾਲੇ ਦਾ ਫਲ ਇਹਨਾਂ ਨੂੰ ਦਿੰਦਾ ਮੈਂ। ਬਾਬਾ ਜੀ, ਉਸ ਚਾਲੇ ਦੇ ਫਲ ਇਹਨਾਂ ਦੀ ਸੇਵਾ ਮਨਜ਼ੂਰ ਕਰਨਾ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਆਸ਼ੀਰਵਾਦ ਦਿੱਤਾ ਹੈ। ਉਹਦੇ ਨਾਲ ਹੀ ਕਿਉਂਕਿ ਮੈਂ ਤੁਹਾਨੂੰ ਪੁਰਾਣੀ, ਮੈਂ ਵੀ ਖੁਦ ਇਸ ਇਲਾਕੇ ਦਾ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਇੱਕ ਇੱਕ ਮੰਜ਼ਿਲ ਥੱਲੇ ਜ਼ਮੀਨ ਹੁੰਦੀ ਸੀ, ਘਰ ਹੁੰਦੇ ਹਨ, ਇਹ ਥੱਲੇ ਜਾ ਕੇ ਮਿਲਦੇ ਸੀ। ਔਰ ਅੱਜ ਹੋ ਸਕਦਾ ਕਿ ਕੁਝ ਘਰ ਅਜੇ ਵੀ ਉੱਦਾਂ ਦੇ ਹੋਣ, ਉਹਦੇ ਉੱਪਰ ਘਰ ਬਣੀ ਗਏ, ਪਰ ਥੱਲੇ ਬੇਸਮੈਂਟ ਬਣ ਗਈ ਹੈ। ਜਿਹੜੇ ਘਰ ਸੀ ਉਹ ਬੇਸਮੈਂਟ ਬਣ ਗਏ ਨੇ। ਸੋ ਸਮੇਂ ਸਮੇਂ ਅਨੁਸਾਰ ਚੀਜ਼ਾਂ ਬਦਲਦੀਆਂ ਗਈਆਂ। ਜੋ ਅੱਜ ਸਮੱਸਿਆ ਮੈਨੂੰ ਤੁਸੀਂ ਦੱਸੀ ਹੈ ਮੇਨ, ਮੈਂ ਦੇਖਿਆ ਕਿ ਸੜਕਾਂ ਤੁਹਾਡੀਆਂ ਸਾਰੀਆਂ ਬਹੁਤ ਅੱਛੀਆਂ ਬਣੀਆਂ ਨੇ, ਇਹ ਉੱਪਰ ਸੜਕਾਂ ਬਣੀਆਂ ਗਈਆਂ, ਪਰ ਸੀਵਰੇਜ ਦਾ ਉੱਥੇ ਹੀ ਜੋ ਪਹਿਲਾਂ ਪਿਆ ਸੀ, ਕਿਸੇ ਨੇ ਇਹਦਾ ਉੱਪਰ ਕਰਨ ਦਾ ਪ੍ਰਯਾਸ ਨਹੀਂ ਕੀਤਾ। ਸੜਕਾਂ ਬਣਾਤੀਆਂ, ਕੰਮ ਚਲਾਈ ਗਏ, ਪਰ ਅਗਰ ਇਹ ਸੀਵਰ ਨੀਵਾਂ ਹੈਗਾ, ਦੂਜੇ ਪਾਸੇ ਸੀਵਰ ਉੱਚਾ ਹੈਗਾ, ਤੁਹਾਡਾ ਸੀਵਰ ਦਾ ਪਾਣੀ ਉਹਨਾਂ 'ਚ ਨਹੀਂ ਜਾਏਗਾ, ਰੈਗੂਲਰ ਜਿਹੜਾ ਹੈਗਾ ਨਹੀਂ ਚੱਲੇਗਾ ਪਾਣੀ। ਸੋ ਨਟਸ਼ਲ ਤੁਹਾਡੀ ਸਮੱਸਿਆ ਮੈਂ ਭਾਈ ਸਾਹਿਬ ਨੇ ਦੱਸਿਆ, ਤੁਸੀਂ ਦੱਸੀ ਸਾਰੀ, ਬਿਲਕੁਲ ਮੇਰੀ ਸਮਝ 'ਚ ਵੀ ਆ ਗਈ ਹੈ, ਮੈਂ ਮਹਿਸੂਸ ਵੀ ਕਰ ਰਿਹਾ ਇਹ ਬੜੀ ਵੱਡੀ ਸਮੱਸਿਆ ਹੈ, ਕਿਉਂਕਿ ਸੀਵਰੇਜ ਦਾ ਜੋ ਪਾਣੀ ਜਦੋਂ ਘਰਾਂ 'ਚ ਬੈਕ ਮਾਰਦਾ ਹੈ ਤੇ ਸਾਰੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਬਦਬੂ ਵੀ ਆਉਂਦੀ ਹੈ ਔਰ ਰਹਿਣਾ ਵੀ ਦੁਰਭਰ ਹੋ ਜਾਂਦਾ ਹੈ। ਸਾਡੇ ਨਾਲ ਵੀ ਕਿਸੇ ਵੇਲੇ ਹੁੰਦਾ ਹੈ, ਜਦੋਂ ਸੀਵਰੇਜ ਘਰ ਦਾ ਬੰਦ ਹੋਏ ਨਾ ਰੋਡ ਦਾ, ਤੇ ਪਿੱਛੇ ਬੈਕ ਮਾਰੇ ਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਔਰ ਰਹਿਣ ਵਾਸਤੇ ਪ੍ਰੋਬਲਮ ਆਉਂਦੀ ਹੈ। ਸੋ ਤੁਹਾਡੀ ਮੈਂ ਪ੍ਰੋਬਲਮ ਬੜਾ ਬਖੂਬੀ ਸਮਝ ਲਈ ਹੈ ਔਰ ਤੁਸੀਂ ਜਿਹੜਾ ਦੱਸਿਆ ਹੈ, ਇਹ ਸਮੱਸਿਆ ਕੋਈ ਬਹੁਤ ਵੱਡੀ ਨਹੀਂ, ਜਿੱਦਾਂ ਭਾਈ ਸਾਹਿਬ ਦੱਸਿਆ, ਬਿਲਕੁਲ ਸੱਚਾਈ ਹੈ। ਕਿਸੇ ਨੇ ਸਿੰਸੀਅਰਲੀ ਇਹਦੇ ਬਾਰੇ ਪ੍ਰਯਾਸ ਨਹੀਂ ਕੀਤਾ। ਸੋ ਇਹਦਾ ਹੱਲ ਇਹੋ ਹੀ ਹੈ, ਜਿੱਦਾਂ ਮੈਂ ਐਸਈ ਸਾਹਿਬ ਨੂੰ ਕਿਹਾ ਹੈ, ਉਹ ਤੁਹਾਨੂੰ ਮੈਂ ਨੰਬਰ ਭੇਜਦਾ ਹੈ ਭਾਈ ਸਾਹਿਬ ਤੁਹਾਡਾ, ਤੁਹਾਨੂੰ ਕੱਲ੍ਹ ਪਰਸੋਂ ਫੋਨ ਆ ਜਾਏਗਾ ਔਰ ਤੁਸੀਂ ਉਹਨਾਂ ਨੂੰ ਉੱਥੇ ਬੁਲਾ ਕੇ ਉਹਨਾਂ ਨਾਲ ਹੀ ਕਿਹਾ ਹੈਗਾ ਕਿ ਅਸੀਂ ਜਿਹੜਾ ਸੀਵਰੇਜ ਪਾਉਣਾ ਹੈਗਾ ਉਹਦਾ ਵੀ ਐਸਟੀਮੇਟ ਬਣਾਵਾਂਗੇ, ਬਣਾਉਣ ਦੇ ਪਾਉਣ ਦੇ ਬਾਅਦ ਜਿਹੜਾ ਸੜਕ ਬਣਨੀ ਹੈ ਉੱਪਰ ਕੁਛ ਹਿੱਸਾ, ਉਹਦਾ ਵੀ ਨਾਲ ਅਸੀਂ ਸੀਵਰੇਜ ਬਣਾਵਾਂਗੇ ਤੇ ਸੀਵਰੇਜ ਪਾਉਣ ਦੇ ਨਾਲ ਨਾਲ ਬਾਅਦ ਚ ਸੀਵਰੇਜ ਵੀ ਉਸੇ ਟਾਈਮ ਹੀ ਬਣ ਜਾਏਗੀ, ਤਾਂ ਕਿ ਤੁਹਾਨੂੰ ਕੋਈ ਸਮੱਸਿਆ ਨਾ ਆਵੇ। ਪਹਿਲਾ ਸੀਵਰੇਜ ਜਿੱਥੇ ਹੈਗਾ ਉੱਥੇ ਰਹੇਗਾ, ਨਵਾਂ ਸੀਵਰੇਜ ਬਾਕੀ ਸੀਵਰੇਜ ਦੇ ਪੈਰਲਲ ਚੱਲਦਾ ਕਰਦੇ ਹੋਏ ਉਹ ਸੀਵਰੇਜ ਤੁਹਾਡਾ ਪਾਉਣਗੇ। ਤੁਹਾਨੂੰ ਮੈਂ ਵਾਅਦਾ ਕਰਨਾ, ਕਿਉਂਕਿ ਮੈਂ ਇਸ ਹਲਕੇ ਦਾ ਹਲਕਾ ਇੰਚਾਰਜ ਹਾਂ, ਸੋ ਜਿੰਨੇ ਵੀ ਕੰਮ ਹੋਣੇ ਨੇ ਕਾਰਪੋਰੇਸ਼ਨ ਦੇ, ਉਹ ਸਾਡੇ ਥਰੂ ਹੋਣੇ ਨੇ, ਇਹ 'ਚ ਕੋਈ ਦੋ ਰਾਏ ਨਹੀਂ। ਇਸ ਕਰਕੇ ਅਸੀਂ ਤੁਹਾਡੀ ਸਮੱਸਿਆ ਹੱਲ ਕਰਾਂਗੇ, ਡੈਫੀਨੇਟਲੀ ਕਰਾਂਗੇ। ਪਹਿਲੇ ਵੀ ਕਰਦੇ ਆਏ ਬਾਬਾ ਜੀ, ਤੁਸੀਂ ਇਸ ਇਲਾਕੇ ਦੇ, ਮੈਂ ਸੜਕਾਂ ਵੀ ਜਿਹੜੀਆਂ ਬਣੀਆਂ ਨੇ ਲਗਾਤਾਰ ਬਣਾਈ ਗਏ ਤੇ ਹੁਣ ਸਰਕਾਰ ਵੀ ਆਪਣੀ 3 ਸਾਲ। ਸੋ ਹਮੇਸ਼ਾ ਅੱਜ ਦਾ ਜੋ ਸਮੇਂ ਦੀ ਮੰਗ ਹੈ, ਅੱਜ ਸਮੇਂ ਦੀ ਮੰਗ ਹੈ ਕਿ ਜਿਹੜਾ ਸਰਕਾਰ ਦਾ ਉਮੀਦਵਾਰ ਹੈ ਤੁਹਾਡਾ, ਕੇਵਲ ਤਾਂ ਕੇਵਲ ਉਹੀ ਸਮੱਸਿਆ ਦਾ ਹੱਲ ਕਰ ਸਕਦਾ ਹੈ। ਹੋਰ ਕੋਈ ਦੂਜੀਆਂ ਪਾਰਟੀਆਂ ਦਾ ਜਿੱਤਣ ਦੇ ਬਾਅਦ ਵੀ ਤੁਹਾਡਾ ਮਸਲਾ ਹੱਲ ਕਰ ਸਕਦਾ। ਇਸ ਕਰਕੇ ਅਸੀਂ ਉਸ ਨੂੰ ਜਿਤਾਈਏ ਜਿਹੜਾ ਸਾਡੇ ਕੱਲ੍ਹ ਨੂੰ ਕੰਮ ਆ ਸਕਦਾ। ਸੋ ਮੌਜੂਦਾ ਸਰਕਾਰ ਦੇ ਨਾਲ ਤੁਸੀਂ ਰਹੋ, ਸਹਿਯੋਗ ਕਰੋ, ਤਾਂ ਕਿ ਤੁਹਾਡਾ ਕੱਲ੍ਹ ਨੂੰ ਅਸੀਂ ਕੰਮ ਕਰਾ ਸਕੀਏ। ਔਰ ਮੈਂ ਰੈਗੂਲਰ ਅੱਜ ਆਇਆ, ਮੈਨੂੰ ਪਤਾ ਲੱਗਾ ਇੱਥੇ ਸਮੱਸਿਆ ਹੈਗੀ, ਤੁਹਾਨੂੰ ਮਿਲਣ ਆਇਆ। ਇਹਦੇ ਬਾਅਦ ਵੀ ਮੈਂ ਨਾਰੰਗ ਸਾਹਿਬ, ਹਨੂੰਮਾਨ ਸਾਹਿਬ, ਮੀਕਾ ਜੀ, ਤੁਸੀਂ ਮਠਾਰੂ ਜੀ, ਸਾਰੇ ਕਿਸੇ ਨਾ ਕਿਸੇ ਟਾਈਮ ਅਸੀਂ ਇੱਥੇ ਰੈਗੂਲਰ ਆਉਂਦੇ ਰਵਾਂਗੇ, ਤਾਂ ਕਿ ਜੋ ਵੀ ਸਮੱਸਿਆ ਹੋਣਗੀਆਂ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨੂੰ ਵੀ ਹੱਲ ਕਰਾਂਗੇ। ਮਿਹਰਬਾਨੀ ਕਰਕੇ ਇਤਮਿਨਾਨ ਰੱਖਣਾ ਹੈਗਾ, ਕਹਿੰਦੇ ਨੇ ਇਤਬਾਰ ਤੇ ਕਰਨਾ ਹੀ ਪੈਂਦਾ ਹੈਗਾ, ਕਿਉਂਕਿ ਦੁਨੀਆ ਜਿਹੜੀ ਹੈਗੀ ਹੈ ਇਤਬਾਰ ਤੇ ਜਿੰਦਾ ਹੈਗੀ ਹੈ।
ਔਰ ਮੈਂ ਤੇ ਤੁਹਾਡੇ ਨਾਲ ਕਮਿਟਮੈਂਟ ਕੀ ਕਰਦਾ, ਮੈਂ ਆਰਡਰ ਹੀ ਕਰ ਦਿੱਤੇ ਨੇ ਐਸਸੀ ਨੂੰ, ਐਸਸੀ ਨੂੰ ਮੈਂ ਆਰਡਰ ਹੀ ਕਰ ਦਿੱਤੇ ਨੇ ਕਿ ਕੱਲ੍ਹ ਜਿਹੜੇ ਆ ਕੇ, ਕੱਲ੍ਹ ਨੂੰ ਆ ਕੇ ਉਹ ਤੁਹਾਡੇ ਕੋਲੋਂ ਕੰਮ ਸ਼ੁਰੂਆਤ ਕਰਨ ਦੀ ਐਸਟੀਮੇਟ ਜਿਹੜੇ ਹੈਗੇ ਨੇ ਬਣਾਉਣਗੇ ਔਰ ਉਹਦਾ ਕੰਮ ਪਾਸ ਕਰਨ ਦੇ ਬਾਅਦ, ਪ੍ਰੋਸੈਸ ਕਰਨ ਦੇ ਬਾਅਦ ਜਿਹੜਾ ਹੈਗਾ, ਤੁਸੀਂ ਵੀ ਸਿਆਣੇ ਹੈਗੇ ਹੋ, ਕੋਡ ਲੱਗਾ ਹੋਇਆ ਤੇ ਇੱਕ ਇੱਟ ਵੀ ਨਹੀਂ ਲਗਾ ਸਕਦੇ। ਸੋ ਤੁਹਾਡਾ ਮੇਰਾ ਵਾਅਦਾ ਰਿਹਾ ਕਿ ਅਸੀਂ, ਦੇਖੋ, ਤੁਹਾਡਾ ਕੋਈ ਟੈਂਪਰੇਰੀ ਨਹੀਂ ਹੈਗਾ ਕਿ ਅੱਜ ਹੈਗਾ ਫਿਰ ਕੱਲ੍ਹ ਅਸੀਂ ਰੈਗੂਲਰ ਤੁਹਾਨੂੰ ਮਿਲਣਾ ਹੈ। ਮਿਲਦੇ ਰਹੇ ਵੀ ਹਾਂ। ਤੁਸੀਂ ਖੁਦ ਦੱਸਿਆ ਤੇ ਬਾਕੀ ਯਾਦ ਕਰਾਤਾ ਹੈਗਾ ਕਿ ਜਾਗਰਣ ਕਮੇਟੀਆਂ ਨੂੰ ਲੱਖ ਲੱਖ ਰੁਪਏ ਦੇਣਾ ਕੋਈ ਐਸੇ ਅੱਜ ਤੱਕ ਨਹੀਂ ਦਿੱਤਾ ਹੈ? ਸ਼ਿਵਕਲਾ ਮੰਚ ਦਿੱਤੇ, ਕੋਈ ਹੋਰ ਇੱਥੇ ਐਮਐਲਏ ਨੇ ਬਣੇ ਨੇ, ਕੋਈ ਮਿਲਿਆ ਪੈਸਾ ਕਿਸੇ ਨੂੰ? 1 ਰੁਪਈਆ ਨਹੀਂ ਮਿਲਿਆ। ਕਿਉਂ? ਕਿ ਸਾਡਾ ਤੁਹਾਡਾ ਪਿਆਰ ਹੈਗਾ। ਅਸੀਂ ਹਮੇਸ਼ਾ ਤੁਹਾਡਾ ਸਤਿਕਾਰ ਕਰਦੇ ਹਾਂ ਔਰ ਅੱਗੋਂ ਵੀ ਕਰਾਂਗੇ, ਤੁਹਾਡੇ ਕੰਮ ਵੀ ਕਰਾਂਗੇ। ਸੋ ਅੱਜ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਸਰਕਾਰ ਦੇ ਉਮੀਦਵਾਰ ਨੂੰ ਵੋਟ ਪਾਉਣਾ ਤਾਂ ਕਿ ਤੁਹਾਡੇ ਕੱਲ੍ਹ ਨੂੰ ਕੰਮ ਆ ਸਕੇ, ਤੁਹਾਡੇ ਕੰਮ ਕਰਾ ਸਕੇ। ਬਹੁਤ ਬਹੁਤ ਧੰਨਵਾਦ।